ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਸੁਭਦੀਪ ਸਿੰਘ ਹੋਇਆ ਸਵਾ ਮਹੀਨੇ ਦਾ, ਤੇ ਆਪਾਂ ਜਾ ਰਹੇ ਹਾਂ ਅੱਜ ਸੁਭਦੀਪ ਸਿੰਘ ਨੂੰ ਬਾਬਾ ਜੀ ਦੇ ਮੱਥਾ ਟਿਕਾਉਣ, ਤੇ ਬਾਬਾ ਜੀ ਦਾ ਕਰਾਂਗੇ ਸ਼ੁਕਰਾਨਾ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਤੇ ਤੁਹਾਡਾ ਵੀ ਸਾਰਿਆਂ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਅਰਦਾਸਾਂ ਕੀਤੀਆਂ ਇੰਨੀਆਂ। ਤੇ ਹੁਣ ਆਪਾਂ ਜਾਵਾਂਗੇ ਬਾਬਾ ਜੀ ਦੇ ਘਰ, ਤੇ ਚਲੋ ਤੁਹਾਨੂੰ ਵੀ ਵਿਖਾਉਣੇ ਨਾਲ ਨਾਲ ਵਲੌਗ, ਬਣੇ ਰਹੋ। ਆਜੋ ਫਿਰ ਚੱਲਦੇ ਹਾਂ। ਤੇ ਸ਼ੁਭਦੀਪ ਤੇ ਸਮਰੀਤ ਹੋ ਗਏ ਰੈਡੀ। ਤੇ ਕਿੱਧਰ ਇੱਧਰ ਮੂੰਹ ਖਾਈ ਸ਼ੁਭ ਸ਼ੁਭ, ਚਲੋ ਚਲੀਏ ਬਾਬਾ ਜੀ ਕੋ, ਬਾਬਾ ਜੀ ਘਰ ਮੱਥਾ ਟੇਕਣ ਚਲੀਏ। ਅੱਜ ਸ਼ੁਭਣੀ ਬਾਬਾ ਜੀ ਦੇ ਦਰਬਾਰ ਤੇ ਜਾਣਗੇ ਪਹਿਲੀ ਵਾਰ,
ਫਸਟ ਟਾਈਮ ਆਫ ਗੁਰੂ ਜੀ ਘਰ।
ਹਾਂ, ਤੇ ਗੁਰੂ ਜੀ ਦਾ ਕਰਾਂਗੇ ਸ਼ੁਕਰਾਨਾ, ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਜਿੰਨਾ ਐਡੀ ਵੱਡੀ ਖੁਸ਼ੀ ਸਾਡੀ ਝੋਲੀ ਪਾਈ।
ਸੋਹਣਾ ਇੰਨਾ ਸੋਹਣਾ ਅਹ, ਵੀਰਾ ਦੇਣ ਵਾਸਤੇ ਮੈਨੂੰ।
ਹਾਂ, ਤੇ ਬਾਕੀ ਵੀ ਹੋਣ ਡੇ ਆ ਰੈਡੀ। ਸ਼ੁਭਦੀਪ ਦੀ ਮੰਮੀ ਵੀ ਹੋ ਗਈ ਰੈਡੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸੁਭਦੀਪ ਹੋ ਗਿਆ ਸਵਾ ਮਹੀਨੇ ਦਾ ਤੇ ਅਸੀਂ ਚੱਲੇ ਬਾਬੇ ਦੇ ਮੱਥਾ ਟਿਕਾਉਣ। ਸ਼ੁਭਦੀਪ ਹੋਣ ਡਿਆ ਰੈਡੀ। ਸ਼ੁਭਦੀਪ, ਸ਼ੁਭਦੀਪ,
ਤੇ ਮੈਨੂੰ ਲੱਗੀ ਖੰਘ ਬਹੁਤ ਜ਼ਿਆਦਾ।
ਬਾਬੇ ਦੇ ਜਾਣਾ। ਸ਼ੁਭਦੀਪ ਹੋਣ ਡਿਆ ਰੈਡੀ।
ਸ਼ੁਭਦੀਪ ਹੁਣੀ ਰੈਡੀ ਹੈ ਪੂਰੇ। ਸ਼ੁਭਦੀਪ
ਰੱਬ।
ਸ਼ੁਭ ਦੀ ਦੀਦੀ ਵੀ ਆ ਗਈ ਆ, ਹੋ ਗਈ ਰੈਡੀ।
ਇਧਰ ਆ, ਮੁੰਡੇ ਵੱਲ ਬਣੀਆਂ ਵਧਾਈਆਂ, ਇਹਨੇ ਲਈ ਨਵੀਂ ਗੱਡੀ। ਇਧਰ ਆ, ਹੁਣ ਭੱਜ ਗਿਆ।
ਆਇਆ ਵੇ, ਪਤਾ ਤੇ ਲੱਗ ਹੀ ਗਿਆ ਨਾ।
ਆ ਜਾ, ਚੱਲ ਚਲੀਏ, ਚੱਲ ਚਲੀਏ।
ਹੈ, ਮੈਂ ਸਵੇਰੇ ਹੋਇਆ।
ਹੋਇਆ ਮੱਥਾ ਟਿਕਾਇਆ ਗੱਡੀ ਨੂੰ?
ਮੈਨੂੰ ਪਤਾ ਨਹੀਂ ਤੁਸੀਂ ਜਾਣਾ, ਇਕੱਠੇ ਚੱਲ ਜਾਣਾ।
ਹੂੰ, ਸ਼ੁਭਦੀਪ ਦਾ ਅੱਜ ਸਵਾ ਮਹੀਨਾ ਆਇਆ ਨਾ, ਅੱਜ ਮੈਂ ਮੱਥਾ ਟਿਕਾ ਲਿਆਈਏ।
ਮੈਂ ਤਾਂ
ਹੂੰ, ਉਧਰ ਮੈਡਮ ਜੀ ਵੀ ਰੈਡੀ ਆ। ਸਾਡੇ ਡਾਇਰੈਕਟਰ ਸਾਹਿਬ ਦਾ ਦੁੱਧ ਹੀ ਉੱਬਲ ਗਿਆ ਲੱਗਦਾ। ਚੇਤਾ ਭੁਲਾ ਲਿਆ ਰੱਖ ਕੇ, ਚੇਤਾ ਭੁਲਾ ਲਿਆ ਰੱਖ ਕੇ। ਬਚਾਅ ਹੋ ਗਿਆ, ਬਚਾਅ ਹੋ ਗਿਆ। ਉਹ ਉਹ ਮਾਰਿਆ ਮੰਤਰ, ਜੰਤਰ ਮੰਤਰ ਮਾਰਿਆ ਤੇ ਦੁੱਧ ਨਹੀਂ ਥੱਲੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ ਆ?
ਹਾਲ ਚਾਲ ਕੰਨ ਚ ਪੀੜ ਹੁੰਦੀ ਆ।
ਚ- ਚਪੇੜ ਮਾਰੀ ਕਿਸੇ ਨੇ?
ਨਾ, ਇੱਥੇ ਕਿ ਪੀੜ ਹੁੰਦੀ, ਕੰਨ ਚ ਪੀੜ ਹੁੰਦੀ।
ਹੂੰ ਹੂੰ
ਹਾਲ ਚਾਲ ਮਾੜੇ ਹੀ ਆ।
ਕਿਉਂ?
ਕੰਨ ਚ ਪੀੜ ਹੋਣ ਦੀ, ਕੁਛ ਚੰਗਾ ਨੀ ਲੱਗਣ ਡਿਆ, ਤੇ ਧੀ ਮੇਰੀ ਦੇ ਦਾੜ ਪੀੜ ਹੋਈ ਜਾਣ ਡਈ ਆ। ਸਮਝ ਤੂੰ ਵੀ ਦਿਖਾ ਕੇ। ਅਸੀਂ
ਇੱਧਰ ਸਾਡੀ ਦੀਦੀ, ਦੀਦੀ ਹੁਣੀ ਵੀ ਰੈਡੀ ਨੇ, ਭੂਆ ਜੀ।
ਭੂਆ ਤੇ ਭੂਆ ਜੀ ਮੁੰਡੇ ਦੀ।
ਆਹੋ, ਇੱਧਰ ਦੋ ਨਿੱਕੀਆਂ ਨਿੱਕੀਆਂ ਦੀਦੀਆਂ ਆ ਵੀ। ਦੀਦੀ, ਦੀਦੀ ਰੈਡੀ?
ਹਾਂ।
ਹਾਂ ਹਾਂ।
ਰੈਡੀ ਸਟੈਡੀ ਗੋ।
ਪੱਖਾ ਚਲਾ।
ਪੱਖਾ ਹੀ ਮਨਪ੍ਰੀਤ ਚੱਪਲ ਨੀ ਲੱਭਣ ਡਈ, ਚੱਪਲ ਥੱਲੇ ਮਨ ਆ ਇੱਧਰ ਵੇਖ ਬੈੱਡ ਥੱਲੇ।
ਤੇ ਸਮਰੀਤ ਦੇ ਅੱਜ ਹੋਣ ਦੀ ਦਾੜ ਪੀੜ, ਤੇ ਸਮਰੀਤ ਅੱਜ ਸਵੇਰ ਦੀ ਰੋਈ
ਕਿਹਦੀਆਂ ਭਲਾ?
ਦੋਵਾਂ ਦੀਆਂ ਨੀ ਲੱਭਣ ਡਈਆਂ, ਥੱਲੇ ਵੇਖ ਵੇਖ ਇਹਨਾਂ ਥੱਲੇ।
ਜਾਣ ਡਈ। ਹਟੀ ਹੁਣ ਕਿ ਨਹੀਂ? ਪਿਆ ਫਰਕ?
ਦਾਤਨ ਕੀਤਾ।
ਹੁਣ ਹੁਣ ਕਨੇਰ ਦੀ ਦਾਤਨ ਕਰਾਈ, ਉਹਦਾ
ਤੇ ਕੋਈ ਮੇਰਾ ਵੀਰ ਭੈਣ ਭਰਾ ਦਾੜ ਦਾ ਇਹੋ ਜਿਹਾ ਇਲਾਜ ਦੱਸੋ ਵੀ ਕੁੜੀ ਦੀ ਪੀੜ ਉਸੇ ਵੇਲੇ ਹਟ ਜੇ।
ਲੌਂਗ ਦਾ ਤੇਲ ਲਾਇਆ ਜਮਕ।
ਇਹ ਬੜਾ ਕੌੜਾ ਹੀ ਹੈ।
ਸਵੇਰ ਦਾ ਖਾਣਾ ਪੀਣਾ ਬੰਦ ਆ ਇਹਦਾ,
ਮਿੱਠਾ ਤੇ ਬਿਲਕੁਲ ਬੰਦ, ਬਿਲਕੁਲ।
ਬਸ ਸਵੇਰ ਦਾ ਅੱਜ ਰੋਣ 'ਚ ਧਿਆਨ ਆ ਇਹਦਾ ਜ਼ਿਆਦਾ।
ਖਾਦਾ ਵੀ ਕੀ ਸਵੇਰ ਦਾ, ਕੱਲ ਰੋਟੀ ਖਾਧੀ ਜੋ ਖਾਣ।
ਇੱਧਰ ਮੁੰਡੇ ਦੀ ਵੱਡੀ ਦੀਦੀ ਆ ਗਈ।
ਹੋ ਗਿਆ ਤਿਆਰ?
ਤੇਰੇ ਮਾਮੇ ਦੇ ਹੀ ਉਹ ਵਾ।
ਮੈਂ ਕੀਤਾ ਕੀਤਾ ਕੀਤਾ।
ਇੱਧਰ ਭਾ ਆ ਗਿਆ।
ਆ ਚਾਬੀ ਸਾਰੀ।
ਭਾ, ਕੀ ਹਾਲ?
ਵਧੀਆ ਵਧੀਆ ਆ ਦੇ ਮੈਂ ਗੱਡੀ ਪਾਈ ਤੁਹਾਨੂੰ।
ਹਾਂ, ਘਰ ਹੋ ਜਾ।
ਤੇ ਦੀਦੀ ਚੱਲੀਏ? ਦੀਦੀ ਸੰਗ ਗਈ, ਉਹ ਲੁੱਕ ਗਈ ਜਾ ਕੇ।
ਤੁਸੀਂ ਨਾ ਵੇਖ।
ਕੀ?
ਹਾਂਜੀ, ਚੱਪਲ ਨੀ ਇਹਨਾਂ ਦੀ ਲੱਭਣ ਦੋਵਾਂ ਦੀ।
ਡੈਡੀ ਸ਼ੁਭ ਡੈਡੀ।
ਆਏ ਥੱਲੇ ਵੇਖ।
ਦੋਵਾਂ ਕਿਹਦਿਆਂ ਦੀ?
ਸਮਰੀਤ ਦੀ ਮਹਿੰਦੀ ਵੇਖੋ, ਸਮਰੀਤ, ਸਮਰੀਤ ਖਾ
ਨਾ ਫਤਿਹ ਦੇ ਲੱਭਣ
ਜਦੋਂ ਨਹਾਉਣ ਗਏ ਸੀ ਉਦੋਂ ਖੜੀ ਸੀ ਨਾ।
ਮਹਿੰਦੀ ਦਾ ਬੜਾ ਸ਼ੌਂਕ ਆ ਇਹਨੂੰ।
ਅੱਜ ਤੇ ਨਾਤੀ ਨੱਤੀ ਹੁਣ ਆਈ ਆ।
ਤੇ ਨਕਲੀ ਲੋ।
ਕਦੋਂ ਨਾ ਗਿਆ ਨਾ ਫਤਿਹ?
ਸ਼ੁਭ,
ਫਤਿਹ ਤੇ ਮੈਂ ਇੱਕ ਜੁੱਤੀ ਲਾ ਕੇ ਆ ਗਿਆ।
ਸਮਰੀਤ ਤੇ ਸ਼ੁਭ।
ਆਈ ਆ ਬੈੱਡ ਥੱਲੇ ਵੇਖ।
ਸ਼ੁਭਦੀਪ ਰੈਡੀ?
ਬੈੱਡ ਥੱਲੇ ਵੇ ਪੈਣਾ ਹੁਣ, ਬੈੱਡ ਥੱਲੇ ਵੇ ਪੈਣਾ।
ਨੀਨੀ ਆਈ ਉਹਨਾਂ ਨੂੰ।
ਨੀਨੀਆਂ ਆ ਗਈਆਂ ਹੁਣ, ਨੀਨੀਆਂ।
ਕਾਕੇ ਨੀ ਨੀ ਆ ਗਈ।
ਹਾਂ, ਨਹੀਂ ਆ। ਕਿੱਥੇ ਤੁਸੀਂ ਗਏ ਨੇ ਖੱਪੇ ਵਾਲੇ ਹੁਣ
ਸ਼ੁਭਦੀਪ ਬਾਬੇ ਦੇ
ਕੀ ਗਵਾਚ ਗਿਆ ਤੁਹਾਡਾ ਬੜਾ ਓਏ?
ਚੱਪਲ? ਆ ਆ ਕਿਹੜੀ ਨੀਲੀ?
ਆ ਵੇ ਫਰਕ ਪਈ।
ਉਹ ਵੇਖ, ਉਹ ਕਿਹੜੀ ਆ? ਨੀਲੀ ਨਹੀਂ ਆਂਦੀ। ਫਤਿਹ ਦੀ ਜਿਹੜੀ ਲਿਆਂਦੀ ਉਹ ਤੇ ਲੱਭਣ ਨਹੀਂ ਡਈ।
ਆ ਕਿਹਦੀ ਆ ਮਨਜੋਤ?
ਉਹੀ ਆ।
ਨਹੀਂ, ਇਹ ਤੇ ਗੋਪੀ ਦੀ ਪਾ ਕੇ ਆਇਆ ਹੋਣਾ, ਫਤਿਹ ਦੇ ਗੋਪੀ ਦੀ ਚੱਪਲ ਹੈ। ਜਾ ਇਹੀ ਪਾ ਲੈ ਫਿਰ।
ਇਹ ਕਿਤੇ ਉੱਥੇ ਤਾਂ ਨਹੀਂ ਲਾਏ ਨਹਾਉਣ ਗਏ ਚਬੱਚੇ ਦੇ?
ਉੱਥੇ ਤੇ ਲਾ ਲੈਣੀ ਆ ਗੱਡੀ 'ਚ ਹੀ।
ਚੱਲ ਮੈਂ ਨਹੀਂ, ਪਰ ਫਿਰ ਵੀ ਪੈਰ
ਨਹੀਂ, ਗਰਮ ਥਾਂ, ਗਰਮ ਬੜਾ ਥਾਂ, ਬੋਣੀ ਪੈ ਜਾਂਦੀ ਕਿਤੇ।
ਬੱਚੇ ਤੇ ਵੇਖ ਕੇ ਆਉਂਦੀ, ਬੱਚੇ ਲੱਭ ਗਏ।
ਇੱਧਰ ਸਾਡਾ ਫਤਿਹ, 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 ਇੱਧਰ ਮੂੰਹ ਕਰ।
ਇੰਨਾ ਸੁੱਕਿਆ ਨਹੀਂ ਇਹਨੂੰ।
ਇਹ ਤਾਂ ਨਿੱਕਾ ਆ ਜੀ।
ਫਤਿਹ, ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ।
ਤੇ ਕਰਾਉਣ ਵੀ ਟਾਈਮ ਲਾਉਂਦੇ ਆ ਉਸੇ ਵੇਲੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਹਿ ਸਾਰਿਆਂ ਨੂੰ,
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਕਹਿ, ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਟੀ-ਸ਼ਰਟ ਮਾਮੇ ਦੀ ਪਾਈ ਆ।
ਟੀ-ਸ਼ਰਟ ਕਿਹਦੀ ਪਾੜੀ ਓ? ਮੈਨੂੰ ਤਾਂ ਲੱਗਦਾ ਨਿੱਕਰ ਵੀ ਕਿਸੇ ਦੀ ਆ।
ਨਹੀਂ ਮੇਰਾ ਤੇ ਚੱਲਾ
ਇਹ ਸਾਡਾ ਡਰੈਗਨ ਆ, ਇਹ ਸਾਡਾ ਡਰੈਗਨ ਆ, ਡਰੈਗਨ ਸ਼ੇਰ।
ਮਾਮੀ ਜੀ ਢਾਹ ਚੱਲਾ ਈ ਵੇਖ ਲਾ।
ਕਦੇ ਆਂਦਾ ਮੈਂ ਸ਼ੇਰ ਆ ਤੇ ਕਦੇ ਆਂਦਾ ਮੈਂ ਡਰੈਗਨ।
ਸ਼ੇਰ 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 ਪੁੱਤ ਵਾ, ਸ਼ੇਰ ਪੁੱਤ।
ਸ਼ੇਰ ਪੁੱਤ ਮਾਂ ਦਾ, ਆਂਡਾ ਲਿਆਵੇ ਕਾਂ ਦਾ, ਰੋਟੀ ਖਾਏ ਕਣਕ ਦੀ, ਵਹੁਟੀ ਆਏ ਸਣਕ ਦੀ।
ਤੇ ਸ਼ੇਰ ਬਾਦ ਇੰਨਾ ਕਿਹੜਾ ਕਿਹੜਾ ਕਿੰਨੀ ਰੋਟੀ ਖਾਣਾ?
ਮੈਂ ਮੈਂ ਦਸ ਬਾਰਾਂ ਰੋਟੀਆਂ ਖਾ ਲੈਣਾ।
ਬਾਬਾ ਇੰਨਾ ਆ ਚਾਚੂ ਇੰਨਾ ਬਹਾਦਰ ਮੁੰਡਾ ਨਾ, ਅਰੇ ਪੂਰੀ ਉਹਨਾਂ ਦੇ ਘਰ ਲੱਗ ਵੀ ਜਿਹੜਾ ਪਹਿਲਾਂ ਨਹੀਂ ਘਰ ਹੁੰਦਾ ਵੱਡਾ ਜਿਹਾ ਹਨਾ, ਦਸਕੰਦਰ ਦੇ ਘਰ ਹਨਾ, ਉੱਥੇ ਕੁੱਤਾ
ਹੂੰ ਹੂੰ ਹੂੰ
ਆ ਮਨਜੋਤ ਨੇ ਫੇਰ ਕੀ ਬਣਾਤਾ ਇਹਦਾ?
ਟਰੈਕਟਰ ਤੇ ਪੂਰੀ ਉਹਨਾਂ ਦੇ ਘਰ ਦੇ ਲਾਗੇ ਬੈਠਾ,
ਹੂੰ ਹੂੰ
ਆ ਵੇਖ ਲੈ ਸਨਵੀਰ,
ਉੱਥੇ ਹੀ ਚੀਕਾਂ ਸਟਾਰਟ ਇਹਦੀਆਂ।
ਕੀ ਇਹਨੇ ਆ ਵੇਖੋ ਜੀ ਇਹਦੇ ਹਾਲ, ਸਾਰੀ ਜਨਤਾ ਤਿਆਰ ਆ ਪਰ ਇਹ ਮੁੰਡੇ ਨੂੰ ਨਹੀਂ ਪਸੰਦ ਆਉਂਦਾ ਕੁਛ।
ਕੀ ਬਣਾਤਾ ਇਹਨੇ ਬਾਰੀ ਦਾ? ਉਦੋਂ ਕਹਿੰਦਾ ਇੰਨਾ ਬਾਰੀ ਦਾ ਕੀ ਬਣਾਇਆ ਮੈਂ?
ਵੇਖ ਕੀ ਬਣਾਇਆ ਇਹਨੇ ਬਾਰੀ ਦਾ। ਕਦੇ ਕਾਲੀ ਟੀ-ਸ਼ਰਟ ਪਾ ਲੈਂਦਾ, ਕਦੇ ਖੱਟੀ ਪਾ ਲੈਂਦਾ, ਕਦੇ ਸੰਤਰੀ ਪਾ ਲੈਂਦਾ।
ਉਹ ਲੱਭਣ ਨਹੀਂ ਡਿਆ ਮੈਨੂੰ ਪਜਾਮਾ।
ਕਿੱਥੇ ਆ?
ਲੱਭਦੇ ਪਜਾਮਾ ਨੂੰ।
ਨਹੀਂ ਤੇ ਇੰਨਾ ਗੰਨਾ ਖਲਾਰਾ ਪਾਉਣ ਤੋਂ ਇੱਥੇ ਵੇਖ
ਮੈਂ ਕੋਮਲ ਤੇ ਗਿਆ ਵਾਂ।
ਤੂੰ ਕੋਮਲ ਤੇ ਗਿਆ ਕਿ ਕੋਮਲ ਤੇਰੇ ਤੇ ਗਈ ਆ?
ਸੁੱਕਣਾ ਨਹੀਂ
ਮੈਂ ਕੋਮਲ ਤੇ ਗਿਆ ਵਾਂ।
ਕੋਮਲ ਵੱਡੀ ਆ।
ਇਹਨੂੰ ਰਾਤ ਵਿੱਚ ਵੇਖ ਕੇ ਕਰ ਦੇਣਾ, ਇੱਧਰ ਚੀਜ਼ ਚੁੱਕ ਚੁੱਕ ਕੇ ਉੱਥੇ ਨਹੀਂ ਕਰਨੀ।
ਮਨਜੋਤ ਨੂੰ ਮਨਜੋਤ ਨੂੰ ਸਮਰੀਤ ਨੂੰ, ਕੋਮਲ ਨੂੰ ਏਦਾਂ ਚੀਜ਼ ਦੱਸਣੀ ਨਾ, ਉੱਥੇ ਪਈ ਇਹਨਾਂ ਨੇ ਏਦਾਂ ਕਹਿ ਦੇਣਾ ਇੱਥੇ ਪਈ ਆ, ਇਹਨਾਂ ਨੇ ਏਦਾਂ ਵੇਖੀ ਜਾਣਾ, ਹੈ
ਤੇ ਹੋਰ ਕਿਤੇ ਹੁੰਦੀ।
ਕੋਮਲ ਸਮਰੀਤ ਤੇ ਗਈ ਹੈ।
ਨਹੀਂ ਲੱਭਣ ਦੀ, ਹੈ ਨਹੀਂ ਲੱਭਣ ਦੀ, ਵੇਖੀ ਤਾਂ
ਨਹੀਂ, ਕੋਮਲ ਸਮਰੀਤ ਤੇ ਗਈ, ਮੈਂ ਕੋਮਲ ਤੇ ਗਿਆ।
ਮਨਜੋਤ ਨੇ ਤੇ ਸਮਰੀਤ ਨੇ ਤੇ ਪੱਕਾ ਏਦਾਂ ਹੀ ਬਸ।
ਤੇ ਗੁਰਵਰ ਕਿੱਥੇ ਆ?
ਤੇ ਬਾਅਦ ਵਿੱਚ ਮੈਂ ਚੀਜ਼ ਉੱਥੋਂ ਫੜਾ ਦੇਣੀ, ਫਿਰ ਕਹਿਣਾ ਲੈ।
ਨਹੀਂ, ਗੁਰਵਰ ਬੜਾ ਸਿਆਣਾ ਵਾ, ਉਹ ਲੱਭ ਲੈਂਦਾ, ਹੱਥ ਮਾਰ ਲੈਂਦਾ।
ਆਹੋ ਕੋਮਲ ਇਦਾਂ ਹੀ ਆ ਭਲਾ। ਕੋਮਲ ਕਿੱਥੇ? ਕੋਮਲ ਇਦਾਂ ਹੀ।
ਨਾ ਨਾ,
ਹਾਂ, ਤੂੰ ਮਾਮੇ ਤੇ ਗਈ ਕਿ ਮਾਮਾ ਤੇਰੇ ਤੇ ਗਿਆ?
ਹਾਂ, ਇਸ ਕਤਾ ਲਾਈ ਜਾਂਦੇ। ਇਹ ਭਲੱਕੜ ਹੀ ਉਹ।
ਹੈਂ?
ਹਾਂ, ਨਹੀਂ ਦੋਵੇਂ ਲੱਭ ਗਏ।
ਆਪਾਂ ਦੋਵੇਂ ਆਪੇ ਚੀਜ਼ ਲੱਭ ਲਾਂਗੇ।
ਠੀਕ ਆ, ਠੀਕ ਆ।
ਮੈਂ ਥ੍ਰੈਡ ਵੀ ਤਾਂ ਕਰ ਲਿਆ ਇਹਦਾ ਇੰਸਟਾ ਦਾ।
ਭੈਣ ਜੀ ਫਿਰ ਤੁਸੀਂ ਝੂਠ ਬੋਲਦੇ ਜੀ।
ਨਹੀਂ, ਮੈਂ ਝੂਠ ਨਹੀਂ, ਮੈਨੂੰ ਪਤਾ ਮੈਂ ਕਿੱਦਾਂ ਨਾਲ ਸਾਂਭਦੀ ਹੈਂਡਲ ਕਰਦੀ ਆ, ਮੈਨੂੰ ਪਤਾ।
ਇਹਦਾ ਕੀ ਸਿਸਟਮ
ਪਤਾ ਨਹੀਂ ਮੈਂ ਮੰਮੀ ਦੇ ਫੋਨ ਤੇ ਕੀਤਾ ਹੈਗਾ, ਮੈਨੂੰ ਇੰਨਾ ਖਾਸ ਨਹੀਂ।
ਚੱਲੀਏ ਫਿਰ?
ਚਲੋ ਕਾਕੇ ਨੂੰ ਮੱਥਾ ਟਿਕਾਈਏ।
ਚਲੋ।
ਇੰਸਟਾ ਉਹ ਕੋਈ ਆਉਂਦੀ ਪੋਸਟ ਆਉਂਦੀ ਉਹਦੇ ਉੱਤੇ।
ਆਹੋ। ਰੈਡੀ?
ਹਾਂਜੀ ਡੈਡੀ।
ਗਰਮੀ ਬੜੀ ਹੈ।
ਗਰਮੀ ਬੜੀ ਆ।
ਹੂੰ ਰੈਡੀ ਬੱਚੇ, ਰੈਡੀ ਬੱਚੇ, ਰੈਡੀ?
ਪਹਿਲੀ ਵਾਰ ਚੱਲਿਆ ਬਾਹਰ ਗਰਮੀ।
ਦੰਦ ਤੇ ਤੁਹਾਡੀ ਲਿਪਸਟਿਕ ਲੱਗੀ।
ਕਿੱਥੇ?
ਗੰਮੀ ਬੜੀ ਗੰਮੀ।
ਪਹਿਲੇ ਦਿਨ ਚੱਲਿਆ ਅੱਜ ਬਾਹਰ।
ਹੂੰ ਅੱਜ ਸ਼ੁੱਭ ਪਹਿਲੇ ਦਿਨ ਗੰਮੀ ਚ ਨਿਕਲੇ ਬਾਹਰ ਸ਼ੁੱਭ। ਚਲੋ ਚਲ ਆ ਜਾਓ ਫਿਰ।
ਚਲੇ ਬਾਬਾ ਜੀ ਦੇ ਦਰਸ਼ਨ ਕਰਨ।
ਰੈਡੀ ਹੈ ਸਾਰੇ ਜਾਣੇ? ਰੈਡੀ ਹੈ?
ਆ
ਹੈਂ?
ਆ ਕੌਣ ਕੌਣ ਹੈ?
ਉਹਦੇ ਜਨਤਾ ਬਹਿ ਗਈ। ਚਲੋ ਫਿਰ ਬਹਿ ਜਾਓ।
ਚਲੋ।
ਨਿਆਣੇ ਤਾਂ ਡਿਸਾਈਡ ਕਰ ਲਈਏ ਕਿੱਧਰ ਬਹਿਣ ਦੇ।
ਆ ਪੁੱਛ ਇਹਨਾਂ ਨੂੰ ਫਿਰ ਉਸ ਹਿਸਾਬ ਨਾਲ।
ਮੈਂ ਕਿਹਾ ਇਹਨਾਂ ਨੇ ਇੱਧਰ ਉੱਧਰ ਕਰ ਲਾ।
ਹਾਂ, ਫਿਰ ਆਪਾਂ ਇਹਦੇ ਚ ਬਹਿ ਜਾਂਦੇ ਆ। ਫਿਰ ਆਪਾਂ ਇਹਦੇ ਚ ਬਹਿ ਜਾਂਦੇ ਆ।
ਇਹ ਚ ਬਹਿ ਜਾਓ ਜਾਂ ਉਹ ਚ ਬਹਿ ਜਾਓ, ਜਾਣਾ ਤਾਂ ਉੱਥੇ ਹੀ ਹੈ।
ਛਾਵੇਂ ਕਰ ਕਾਕੇ ਨੂੰ।
ਕਿੰਨੂੰ ਜਾ ਉਹ ਚ ਬਹਿ ਜਾ, ਨਹੀਂ ਤੇ ਤੂੰ ਜਾ ਕੇ ਜਾ ਬਹਿ ਜਾ ਉਹ ਚ।
ਨਿਆਣਿਆਂ ਨੇ ਯਾਰ ਸਤਾਉਣਾ ਵਾ ਇੱਧਰ।
ਚਾ ਫੇਰ ਉਹ ਚ ਬਹਿ ਜਾ, ਬਹਿ ਹੀ ਇਹਨੂੰ ਧੁੱਪੇ ਕੋ ਲੈ ਕੇ ਤੁਰੀ ਪੈਂਦੀ ਆ, ਨਿਆਣੇ ਜਿੱਧਰ ਬਹਿੰਦੇ ਬਹਿ ਦੇ।
ਹੁਣ ਨਿਆਣੇ ਸਾਰੇ ਉੱਧਰ ਚੱਲ ਗਏ।
ਲਓ ਜੀ, ਹੁਣ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ, ਗੁਰਦੁਆਰਾ ਰਾਜਾ ਰਾਮ ਸਾਹਿਬ। ਤੇ ਅੱਧੀ ਜਨਤਾ ਆ ਗਈ ਹੈ ਤੇ ਅੱਧੀ ਜਨਤਾ ਆਉਣ ਡਈ ਦੂਜੀ ਗੱਡੀ 'ਚ, ਆ ਗਈ ਉਹ ਵੀ। ਸ਼ੈਤਾਨੀ ਨਹੀਂ ਕਰਨੀ, ਸ਼ੈਤਾਨੀ ਨਹੀਂ ਕਰਨੀ, ਭਾਗਣਾ ਦੌੜਨਾ ਨਹੀਂ। ਸਮਰੀਤ ਤੇ ਅੱਜ ਵਿਚਾਰੀ ਵੈਸੇ ਵੀ ਭੱਜਣ ਦੌੜਨ ਜੋਗੀ ਹੈ ਨਹੀਂ। ਹਾਂ ਸਮਰੀਤ,
ਲੱਤਾਂ ਪੀੜ ਕਰਨੀ ਮੇਰੇ ਖਲੋਤੇ ਖਲੋਤੇ ਤੇ।
ਤੇ ਇਹਦੇ ਦੰਦ ਵੀ ਪੀੜ ਕਰਨ ਡੇ, ਲੱਤਾਂ ਵੀ ਪੀੜ ਕਰਨ ਡੀਆਂ।
ਉਹ ਉੱਥੋਂ ਤੇ ਲਾ ਆ ਜੁੱਤੀ ਵਾਲੇ ਤੇ ਆਹ ਟੁੱਟੀਆਂ ਹੈਗੇ ਲੱਗੀਆਂ, ਉਹ ਕੜੀ ਤੋਂ ਜਾਣੀ ਹੁਣ।
ਮੈਂ ਚੱਪਲਾਂ ਪਾ ਕੇ ਹੀ ਮੈਨੂੰ
ਤਲਾਵਾ ਤੇ ਆ ਵੀ ਤੇਰੀ ਬਾਂਹ ਫੜਾ, ਆ ਜਾ, ਮੇਰੀ ਬਾਂਹ ਫੜਾ। ਤਲਾਬ ਵੱਲ ਜਾਣਾ ਤੂੰ।
ਅਸੀਂ ਪਹੁੰਚ ਗਏ। ਇੰਨੀ ਛੋਟੀ ਟੂਟੀ ਵਾ।
ਸਮਰੀਤ, ਬੰਦ ਦਾ ਧਿਆਨ ਰੱਖੀ ਮਰ ਜਾ।
ਠੀਕ।
ਹਾਂ।
ਵਾਹਿਗੁਰੂ।
ਉਹ ਬਾਬੇ ਬਾਬੇ ਨਹੀਂ ਜਾਣਾ ਤੂੰ ਸਾਥ।
ਵਾਹਿਗੁਰੂ।
ਲਓ ਜੀ, ਹੁਣ ਮੱਥਾ ਟੇਕ ਕੇ ਆ ਗਏ ਬਾਹਰ ਤੇ ਹੁਣ ਆਪਾਂ ਜਾਵਾਂਗੇ ਘਰ।
ਨਹੀਂ, ਪਿਆ ਖਿਡੌਣੇ ਲੈਣੇ ਆਪਾਂ।
ਖਿਡੌਣੇ ਨੀ ਲੈਣੇ, ਖਿਡੌਣੇ ਲੈਣੇ ਇੱਥੇ ਨਹੀਂ ਲੈਣੇ, ਖਿਡੌਣੇ ਨਹੀਂ ਲੈਣੇ।
ਲੈਣੇ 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 ਲੈਣੇ।
ਤੂੰ ਹੁਣ ਵੱਡੀ ਹੋ ਗਈ, ਹੁਣ ਖਿਡੌਣੇ ਥੋੜੀ ਲੈਣੇ ਆ।
ਮੈਂ ਖਿਡੌਣੇ ਲੈਣੇ, ਮੈਂ ਸਟੇਸ਼ਨਰੀ ਲੈਣੇ।
ਹੂੰ, ਕੀ ਕਰਨੇ ਖਿਡੌਣੇ ਤੂੰ?
ਸਟੇਸ਼ਨਰੀ
ਚੀਜੀ ਚੂਜੀ ਖਾ ਲਾ, ਖਿਡੌਣੇ ਦਾ ਕਰਨਾ।
ਸਟੇਸ਼ਨਰੀ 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 ਜਿੰਨੇ ਪੈਨਸਲ, ਇਰੇਜ਼ਰ, ਪੈਨਸਿਲ, ਮਤਲਬ ਕਿ ਫੈਂਸੀ
ਉਹ ਕੀ ਹੁੰਦੀ ਆ? ਹੂੰ, ਆਜੋ ਆਜੋ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ। ਆਖਰ ਨਿਆਣਿਆਂ ਦੀ ਜਿੱਤ ਹੋਈ ਗਈ। ਨਿਆਣੇ ਬੱਚੇ ਜਿੱਤ ਪ੍ਰਾਪਤ ਕਰਦੇ ਹੋਏ, ਮਾਪਿਆਂ ਨੂੰ ਮਜਬੂਰ ਕਰਦੇ ਹੋਏ ਬੱਚੇ,
ਉਈ ਉਈ ਆਪਾਂ ਚੱਲ ਚੱਲੇ ਨਾ।
ਬੱਚਿਆਂ ਨੇ ਮਾਪਿਆਂ ਨੂੰ ਕੀਤਾ ਮਜਬੂਰ ਤੇ ਇਹਨਾਂ ਨੂੰ ਖੜਨਾ ਚਾਹੀਦਾ ਖਿਡੌਣਿਆਂ ਤੋਂ ਦੂਰ। ਹੈਂ,
ਮੈਂ ਗੁਰੂ ਵੱਡਾ ਕਹਿਣ ਮੈਂ ਬਾਹਰਲੇ ਤੇ ਕੜੇ ਵੱਡੇ ਵੱਡੇ ਟਰੈਕਟਰ ਦੀ ਉਹ ਉੱਥੇ ਜਾਂਦੇ ਆਂਦਾ ਨਹੀਂ ਆਂਦੇ ਬਾਹਰ, ਮੈਂ ਆ ਕੇ ਕਿੱਦਾਂ ਨਹੀਂ ਹੈਨਾ।
ਉਹ ਉੱਥੋਂ ਹੀ ਖੜਿਆ ਸੀ ਇਹਦਾ ਵੱਡਾ ਟਰੈਕਟਰ ਜਿਹੜਾ।
ਆ ਮੈਂ ਇੱਥੇ ਗੱਲ ਸੁਣ ਬਾਨੇ ਉੱਥੇ ਵੱਡੇ ਵੱਡੇ ਚੀਜ਼ਾਂ ਲੈਣੇ।
ਇਹ ਮੰਨਣ ਵਾਲੀਆਂ ਜਿੰਸਾਂ ਵਾ, ਇਹ ਮੰਨਣ ਵਾਲੀਆਂ ਜਿੰਸਾਂ ਵਾ। ਉਹ ਸੱਚ ਕੜਾ ਵੇਖਣਾ ਹੀ।
ਵੇਖੀ ਨੀ ਕਿਤੇ ਸੋਹਣੇ ਪੁੱਤ ਨੇ ਕਰਾ ਲੈਣਾ ਸੀ, ਨੀ ਕਿਤੇ ਸੋਹਣੇ ਪੁੱਤ ਨੇ ਕਰਾ ਲੈਣਾ ਸੀਗਾ। ਹੈਂ ਹੈਂ
ਹੱਸਦਾ ਏ, ਹੱਸਦਾ ਏ
ਹੈਂ ਆਹੋ।
ਸ਼ੁਭ,
ਨੀ ਏਡੀ ਸੋਹਣੇ ਪੁੱਤ ਨੇ।
ਆ ਵੇਖ ਲੋ ਕੜਾ
ਨਾ, ਨੋ ਨੋ, ਕਿ ਅਭੀ ਮੈਂ ਇਤਨਾ ਬੜਾ ਨਹੀਂ ਹੂੰ।
ਵੱਡਾ। ਮੋਤੀਆਂ ਜਿਹੇ ਵਾਲੇ ਜਿਹੜੇ ਹੁੰਦੇ ਕਾਲੇ ਕਾਲੇ ਜਿਹੇ ਨਾ।
ਉਹੀ ਮੈਂ ਕਹਿਣ ਡਈ ਜਿਹੜੇ ਡੋਰੀ ਜੀ ਵਾਲਾ ਹੁੰਦਾ।
ਉਹੋ ਹੀ ਵੇਖ ਆਹੋ। ਹੂੰ।